ਤੇ ਨਸ਼ਿਆਂ ਦੇ ਖਿਲਾਫ ਸੀਗੀ ਤੇ ਕਰਪਸ਼ਨ ਦੇ ਖਿਲਾਫ, ਜੋ ਉਹਦੇ ਖਿਲਾਫ ਵਧੀਆ ਸੀ, ਉਹਨਾਂ ਨੇ ਮੈਸੇਜ ਦਿੱਤਾ ਹੋਇਆ।
ਦੇਵ ਕਰੋੜ ਨੂੰ ਪਹਿਲਾਂ ਵੀ ਦੇਖਦੇ ਹੋ?
ਜੀ, ਫੇਵਰੇਟ ਆ ਉਹ ਤਾਂ ਜੀ।
ਕਰੋੜ ਨੇ ਬਹੁਤ ਵਧੀਆ ਐਕਟਿੰਗ ਕੀਤੀ ਜੀ, ਬਹੁਤ ਬੰਦਾ ਉਹ ਇੱਕ ਦਿਨ ਬਹੁਤ ਅੱਗੇ ਵਧੂਗਾ ਜੀ। ਬਹੁਤ ਵਧੀਆ ਐਕਟਿੰਗ ਹੈ, ਬਹੁਤ ਸੋਹਣੀ।
ਮੇਰੀ ਫੇਵਰੇਟ ਫਿਲਮ ਬਣੀ ਆ ਉਹ।
ਅੱਛਾ, ਇਹ ਫੇਵਰੇਟ ਕਿੱਦਾਂ ਬਣੀ? ਪਹਿਲੇ ਵੀ ਸੀਕੁਅਲ ਦੇਖੇ ਹੋਏ ਆ?
ਹਾਂ, ਪਹਿਲੀ ਵੀ ਦੇਖੀ ਹੋਈ ਆ। ਉਹ ਜਿਹੜਾ ਗਾਂਧੀ ਸੀ, ਉਹ ਮੇਰਾ ਫੇਵਰੇਟ ਐਕਟਰ ਹੈਗਾ।
ਕਿਹੜੀ ਮੂਵੀ ਦੇਖ ਕੇ ਆਏ ਹੋ?
ਡਾਕੂਆਂ ਦਾ ਮੁੰਡਾ ਜੀ।
ਕਿੱਦਾਂ ਦੀ ਲੱਗੀ ਡਾਕੂਆਂ ਦਾ ਮੁੰਡਾ?
ਵਧੀਆ ਵਾ।
ਓਕੇ, ਵਧੀਆ ਵਾ। ਜਿਹੜੇ ਪਹਿਲਾਂ ਦੋ ਪਾਰਟ ਆਏ ਆ, ਉਹਨਾਂ ਨਾਲੋਂ ਵਧੀਆ ਕਿ ਨਹੀਂ?
ਉਹਨਾਂ ਨਾਲ ਤਾਂ ਯੂਨੀਕ ਆ।
ਕੀ ਮੈਸੇਜ ਦੇਖਣ ਨੂੰ ਮਿਲਿਆ?
ਵੀ ਇਹੀ ਨਸ਼ਿਆਂ ਦੇ ਵਿਰੁੱਧ ਮੈਸੇਜ ਦਿੱਤਾ ਵਾ। ਹਾਂਜੀ, ਵਧੀਆ ਫਿਲਮ ਆ, ਦੇਖਣੀ ਚਾਹੀਦੀ ਸਭ ਨੂੰ।
ਦੇਵ ਕਰੋੜ ਨੂੰ ਪਸੰਦ ਕਰਦੇ ਹੋ?
ਹਾਂਜੀ, ਬਹੁਤ।
ਕਿੰਨੀ ਕੁ ਐਕਟਿੰਗ ਉਹਨਾਂ ਦੀ ਪਸੰਦ ਆ?
ਐਕਟਿੰਗ ਬਹੁਤ ਵਧੀਆ ਵਾ, ਹਾਂਜੀ।
ਕਿੰਨੇ ਨੰਬਰ ਦੋਗੇ?
10 on 10।
10 out of 10, wow. ਤੇ ਕਿੱਥੋਂ ਆਏ ਹੋ ਸਰ?
ਸਮਰਾਲੇ ਤੋਂ।
ਡਾਕੂਆਂ ਦਾ ਮੁੰਡਾ ਦੇਖਣ ਆਏ ਸੀ?
ਹਾਂਜੀ।
ਅੱਛਾ, ਕਿੱਦਾਂ ਦੀ ਲੱਗੀ ਮੂਵੀ, ਕੀ ਮੈਸੇਜ?
ਪਹਿਲਾਂ ਵਾਲੀ ਮੂਵੀ ਨਾਲੋਂ ਸਰ ਮੈਨੂੰ ਬਹੁਤ ਵਧੀਆ ਸੀਗੀ ਤੇ ਨਸ਼ਿਆਂ ਦੇ ਖਿਲਾਫ ਸੀਗੀ ਤੇ ਕਰਪਸ਼ਨ ਦੇ ਖਿਲਾਫ, ਜੋ ਉਹਦੇ ਖਿਲਾਫ ਵਧੀਆ ਸੀ, ਉਹਨਾਂ ਨੇ ਮੈਸੇਜ ਦਿੱਤਾ ਹੋਇਆ।
ਜਿਹੜਾ ਦੇਵ ਕਰੋੜ ਦਾ ਇੱਕ ਐਕਟਿੰਗ ਕਰਨ ਦਾ ਹਨਾ ਇੱਕ ਦਬੰਗ ਸਟਾਈਲ ਆ, ਉਹ ਕਿਵੇਂ ਦਾ ਲੱਗਦਾ?
ਬਹੁਤ ਯੂਨੀਕ ਸੀਗਾ ਜੀ ਇਸ ਵਾਰ ਤਾਂ ਦੋਨਾਂ ਫਿਲਮਾਂ ਨਾਲੋਂ।
ਕਿਹੜੀ ਯੂਨੀਕਨੈਸ ਲੱਗੀ?
ਇੱਕ ਐਂ ਲੜਾਈ ਵਧੀਆ ਲੱਗੀ, ਇੱਕ ਜਿਹੜਾ ਉਹਨਾਂ ਨੇ ਨਵਾਂ ਕੰਟੈਂਟ ਲਿਆਂਦਾ ਉਹ ਬਹੁਤ ਵਧੀਆ ਸੀਗਾ।
ਅੱਗੇ ਨਾਲੋਂ ਮਤਲਬ ਥੋੜਾ VFX ਦੇ ਵਿੱਚ ਵੀ ਕੁਝ ਡਿਫਰੈਂਟ ਲੱਗਾ?
ਗੁੱਡ ਸੀਗੇ, ਹਾਂਜੀ, VFX ਦੀ ਕੁਆਲਿਟੀ ਬਹੁਤ ਵਧੀਆ ਸੀ। ਹਾਂਜੀ, ਬਹੁਤ ਵਧੀਆ ਸੀਗੇ, ਕੁਆਲਿਟੀ ਬਹੁਤ ਵਧੀਆ ਸੀ VFX ਦੀ। ਹਾਂਜੀ।
Thank you so much. ਤੁਸੀਂ ਕਿਹੜੀ ਮੂਵੀ ਦੇਖ ਕੇ ਆਏ ਹੋ?
Dakuaan Da Munda 3।
ਕਿਵੇਂ ਦੀ ਲੱਗੀ ਫੇਰ?
ਬਹੁਤ ਵਧੀਆ ਮੂਵੀ, ਬਹੁਤ ਬਹੁਤ ਘੈਂਟ ਆ।
ਘੈਂਟ ਲੱਗੀ? ਕੀ ਸਭ ਤੋਂ ਘੈਂਟ ਲੱਗਾ?
ਮਤਲਬ ਜੋ ਇਹਨਾਂ ਨੇ ਮੋਟੀਵੇਸ਼ਨ ਦਿੱਤਾ ਵੀ ਇੱਕ ਮੁੰਡਾ ਚੰਗਾ ਹੁੰਦਾ ਵਾ ਤੇ ਫਿਰ ਬਾਅਦ ਚ ਬੁਰਾ ਬਣ ਜਾਂਦਾ ਪੁਲਿਸ ਦੇ ਕਰਕੇ। ਅੱਜ ਕੱਲ੍ਹ ਦਾ ਮਾਹੌਲ ਵੀ ਇਦਾਂ ਦਾ ਹੀ ਚੱਲ ਰਿਹਾ ਵੈਸੇ।
ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ ਬਿਲਕੁਲ, ਇਹ ਸਭ ਕੇਅਰ ਕਰਨੀ ਚਾਹੀਦੀ ਮਤਲਬ ਸਰਕਾਰ ਨੂੰ ਬਿਲਕੁਲ।
ਦੇਵ ਕਰੋੜ ਨੂੰ ਪਹਿਲਾਂ ਵੀ ਦੇਖਦੇ ਹੋ?
ਜੀ, ਫੇਵਰੇਟ ਆ ਉਹ ਤਾਂ ਜੀ।
ਹੈਂ? ਕੀ ਮਤਲਬ ਉਹਨਾਂ ਦੇ ਵਿੱਚ ਕਿਹੜੀ ਚੀਜ਼ ਵਧੀਆ ਲੱਗਦੀ ਆ?
ਮਤਲਬ ਉਹਨਾਂ ਦੀ ਐਕਟਿੰਗ ਸਕਿੱਲ ਤੇ ਪਰਸਨੈਲਿਟੀ ਬਹੁਤ ਵਧੀਆ ਹੈ, ਮਤਲਬ ਉਹ ਯੂਥ ਨੂੰ ਬਹੁਤ ਮੋਟੀਵੇਟ ਕਰਦੇ ਨੇ।
ਜਿਹੜਾ ਉਹਨਾਂ ਨੇ ਇੱਕ ਦਬੰਗ ਸਟਾਈਲ ਜਿਹੜਾ ਚੂਜ਼ ਕੀਤਾ, ਉਹ ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗਿਆ, ਬਹੁਤ ਐਂਡ ਆ।
ਕਿਹੜੀ ਮੂਵੀ ਦੇਖ ਕੇ ਆਏ ਸਰ ਤੁਸੀਂ?
ਡਾਕੂਆਂ ਦਾ ਮੁੰਡਾ।
ਕਿਵੇਂ ਦੀ ਲੱਗੀ?
ਬਹੁਤ ਵਧੀਆ।
ਕਿੰਨੇ ਨੰਬਰ ਦੋਗੇ?
10 ਆਊਟ ਆਫ 10।
ਹੈ ਇੰਨੀ ਜ਼ਿਆਦਾ ਘੈਂਟ ਆ ਬਈ। ਡਾਕੂਆਂ ਦਾ ਮੁੰਡਾ 3 ਦੇਖ ਕੇ ਆ ਰਹੇ ਨੇ ਤੇ ਲਗਾਤਾਰ ਰਿਵਿਊ ਜਿਹੜਾ ਬਹੁਤ ਅੱਛਾ ਦੇ ਰਹੇ ਨੇ। ਦੇਵ ਕਰੋੜ ਦੀ ਐਕਟਿੰਗ ਕਾਫੀ ਵਧੀਆ ਲੱਗੀ। ਤੁਸੀਂ ਕਿਵੇਂ ਦਾ, ਕੀ ਮੈਸੇਜ ਤੁਹਾਨੂੰ ਲੱਗਾ ਇਸ ਮੂਵੀ 'ਚ?
ਮੈਂ ਮੂਵੀ ਅੱਛੀ ਸੀ, ਬਟ ਸਿਸਟਮ ਨਾਲ ਰਿਲੇਟਡ ਸੀ। ਸਿਸਟਮ ਨੂੰ ਬੇਸਿਕਲੀ ਚੇਂਜ ਕਰਨ ਦੇ, ਜਿਹੜਾ ਆਪਣਾ ਸਿਸਟਮ ਖਰਾਬ ਹੋਇਆ ਸੀ ਉਹਨੂੰ ਚੇਂਜ ਕਰਨ ਦੇ ਉੱਪਰ ਸੀ। ਨਾਈਸ ਮੂਵੀ ਸੀ।
ਲੱਗਦਾ ਵੀ ਇਹ ਸਿਸਟਮ ਚੇਂਜ ਕਰਨ ਦੀ ਵਾਕਈ ਨੀਡ ਹੈ?
I think need ਤੇ ਹੈ ਉਹਦੀ ਜੇ ਮੂਵੀ।
ਸੋ ਕਿਹੜੀ ਮੂਵੀ ਦੇਖ ਕੇ ਆਏ ਹੋ?
ਡਾਕੂਆਂ ਦਾ ਮੁੰਡਾ 3।
ਕਿਵੇਂ ਦੀ ਲੱਗੀ?
ਬੜੀ ਵਧੀਆ ਫਿਲਮ ਸੀ, ਦੇਖਣ ਵਾਲੀ ਆ।
ਡਾਇਲੋਗ ਸੁਣਾ ਦਿਓ।
ਡਾਇਲੋਗ ਤਾਂ ਸੁਣੇ ਨਹੀਂ ਇੰਨੇ, ਬਾਕੀ ਵਧੀਆ ਦੇਖਣ ਵਾਲੀ ਆ।
ਕੀ ਵਧੀਆ ਲੱਗਾ?
ਐਕਟਿੰਗ ਜੋ ਵੀ ਸੀਗਾ ਉਹਦੇ ਵਿੱਚ ਸਾਰਾ ਕੁਝ ਵਧੀਆ ਲੱਗਾ।
ਐਕਟਿੰਗ ਤੋਂ ਇਲਾਵਾ ਕੁਝ ਹੋਰ ਚੀਜ਼, ਕੋਈ ਹੋਰ ਐਕਟਰ ਵਧੀਆ ਲੱਗਾ ਹੋਵੇ?
ਦੇਵ ਕਰੋੜ।
ਦੇਵ ਕਰੋੜ ਤੋਂ ਇਲਾਵਾ ਕੁਝ ਹੋਰ ਚੀਜ਼ ਵਧੀਆ ਲੱਗੀ ਹੋਵੇ, ਮੈਸੇਜ ਵਧੀਆ ਸੀ, ਦੇਵ ਕਰੋੜ ਦੀ ਐਕਟਿੰਗ ਵਧੀਆ ਪਹਿਲੇ ਜਿਹੜੇ ਸੀਕੁਅਲ ਸੀ ਉਹਨਾਂ ਨਾਲੋਂ ਕਿੰਨਾ ਯੂਨੀਕ ਸੀ?
ਫਿਲਮ ਸੀਗੀ ਮਤਲਬ। ਬਹੁਤ ਯੂਨਿਕ ਸੀ।
Thank you.
So Dakuaan Da Munda ਦੇਖ ਕੇ ਆਏ ਹੋ?
ਬਹੁਤ ਵਧੀਆ।
ਕਿਵੇਂ ਦਾ 3 ਪਾਰਟ ਲੱਗਾ?
ਬਹੁਤ ਵਧੀਆ ਜੀ।
ਕੀ ਵਧੀਆ ਲੱਗਾ ਸਭ ਤੋਂ ਜ਼ਿਆਦਾ?
ਮੂਵੀ ਸਭ ਤੋਂ ਵਧੀਆ, ਗੁੱਡ ਹੈ।
ਕਿੱਦਾਂ ਲੱਗਾ ਕਿ ਪੰਜਾਬੀ ਸਿਨੇਮਾ ਜਿਹੜਾ ਅੱਜ ਉਸ ਮੋੜ ਤੇ ਆ ਗਿਆ ਕਿ ਬਾਲੀਵੁੱਡ ਨੂੰ ਵੀ ਮੈਂ ਕਹਿੰਨੀ ਆ ਕਿ ਦੇਵ ਖਰੋੜ ਬਹੁਤ ਯੂਨੀਕ ਤਰੀਕੇ ਨਾਲ ਅੱਗੇ ਲੈ ਕੇ ਜਾ ਰਿਹਾ?
ਦੇਵ ਖਰੋੜ ਨੇ ਬਹੁਤ ਵਧੀਆ ਐਕਟਿੰਗ ਕੀਤੀ ਜੀ, ਬਹੁਤ ਬੰਦਾ ਉਹ ਇੱਕ ਦਿਨ ਬਹੁਤ ਅੱਗੇ ਵਧੂਗਾ ਜੀ, ਬਹੁਤ ਵਧੀਆ ਐਕਟਿੰਗ ਹੈ, ਬਹੁਤ ਸੋਹਣੀ।
ਸੋ ਬਿਲਕੁਲ ਗੱਲ ਕਰੋ ਵੀ, ਕੋਈ ਡਾਇਲੌਗ ਦੱਸ ਦਿਓ, ਐਡੀ ਘੈਂਟ ਮੂਵੀ ਦੇਖ ਕੇ ਆਏ ਹੋ ਹੈ।
ਲੋਕ ਤਾਂ ਕੋਈ ਨਹੀਂ ਆਉਂਦਾ ਹੈਗਾ ਹਾਲੇ।
ਕੋਈ ਦੇਵ ਖਰੋੜ ਦੀ ਕੋਈ ਲੈਂਗੁਏਜ, ਕੋਈ ਐਦਾਂ ਦੀ ਗੱਲ ਬੋਲ ਦਿਓ।
ਬਸ ਵਧੀਆ, ਓਕੇ, ਵੈਰੀ ਗੁੱਡ, ਬਹੁਤ ਵਧੀਆ ਹੈ।
ਕੋਈ ਫੇਮਸ ਉਹਨਾਂ ਦਾ ਐਦਾਂ ਦਾ ਜਿਹੜੀ ਹਮੇਸ਼ਾ ਉਹ ਬੋਲਦੇ ਆ ਚੀਜ਼। ਐਨੀ ਵੱਡੀ ਮੂਵੀ ਦੇਖ ਲਈ, ਕੁਛ ਤਾਂ ਯਾਦ ਹੋਊਗਾ ਹੀ।
ਯਾਦ ਕਰਾਂਗੇ ਹੌਲੀ ਹੌਲੀ ਦੇਖ ਕੇ।
ਕੋਈ ਮੈਸੇਜ ਵਧੀਆ ਲੱਗਾ ਹੋਵੇ?
ਮੈਸੇਜ ਵਧੀਆ ਦਿੱਤਾ ਹੈ, ਜਾਂ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਦਿੱਤਾ, ਉਹ ਮੈਸੇਜ ਵਧੀਆ ਲੱਗਿਆ।
ਲੱਗਦਾ ਕਿ ਤੁਸੀਂ ਵੀ ਯੂਥ ਹੋ, ਤੁਹਾਨੂੰ ਲੱਗਦਾ ਕਿ ਇਹ ਚੀਜ਼ ਹੋਰ ਅੱਗੇ ਲਿਜਾਣੀ ਚਾਹੀਦੀ ਆ ਨਾ, ਮੈਸੇਜ ਇੰਨਾ ਘੈਂਟ ਸੀ ਤਾਂ ਸਮਾਜ 'ਚ ਇਹ ਵਰਕ ਹੋਣਾ ਚਾਹੀਦਾ?
ਹਾਂਜੀ, ਲੈ ਕੇ ਜਾਣੀ ਚਾਹੀਦੀ ਜੀ, ਵਧੀਆ ਫਿਲਮ ਆ, ਘੈਂਟ ਆ ਜੀ।
ਕੋਈ ਕਿੰਨੇ ਐਕਟਿੰਗ ਨੂੰ ਕਿੰਨੇ ਨੰਬਰ ਦੋਗੇ?
10 ਚੋਂ 10 ਹੀ ਆ ਜੀ।
ਫਿਲਮ ਨੂੰ ਵੀ 10 ਆਫ
ਹਾਂਜੀ।
ਆਜੋ ਆਜੋ, ਕਿਹੜੀ ਮੂਵੀ ਦੇਖ ਕੇ ਆਏ ਹੋ? ਡਾਕੂਆਂ ਦਾ ਮੁੰਡਾ?
ਬਹੁਤ ਬਹੁਤ ਵਧੀਆ ਸੀ ਉਹ ਫਿਲਮ, ਮੇਰੀ Favourite ਫਿਲਮ ਬਣੀ ਆ ਉਹ।
ਅੱਛਾ, ਇਹ Favourite ਕਿੱਦਾਂ ਬਣੀ? ਪਹਿਲੇ ਵੀ ਸੀਕੁਅਲ ਦੇਖੇ ਹੋਏ ਆ?
ਹਾਂ, ਪਹਿਲੀ ਵੀ ਦੇਖੀ ਹੋਈ ਆ। ਉਹ ਜਿਹੜਾ ਗਾਂਧੀ ਸੀ ਉਹ ਮੇਰਾ Favourite ਐਕਟਰ ਹੈਗਾ।
ਤੇ ਕੀ ਸਭ ਤੋਂ ਯੂਨੀਕ ਕੀ ਲੱਗਾ ਉਹਦੇ ਵਿੱਚ? ਕੁਝ ਐਦਾਂ ਦਾ ਘੈਂਟ ਕੁਝ ਡਾਇਲੋਗ ਲੱਗਾ ਹੋਵੇ, ਕੋਈ ਸੀਨ ਐਦਾਂ ਦਾ ਲੱਗਾ ਹੋਵੇ?
ਜਦੋਂ ਚੌਧਰੀ ਨਹੀਂ ਹੈਗਾ ਸੀਗਾ ਵਿਕਰਮ ਚੌਧਰੀ, ਉਹ ਜਦ ਜੱਸੀ ਜਦ ਨਸ਼ਾ ਵੇਚਣ ਲੱਗ ਗਈ ਸੀ, ਜਦ ਉਹ ਯੂਨੀਵਰਸਿਟੀ 'ਚ ਵੀ ਉਹ ਗਾਂਧੀ ਤੇ ਉਹਨੇ ਕੁੱਟੇ ਸੀਗੇ ਜਿਹੜੇ ਨਸ਼ਾ ਵੇਚ ਰਹੇ ਸੀ, ਉਹ ਵਾਲਾ ਸਾਰਿਆਂ ਨਾਲੋਂ ਵਧੀਆ ਸੀਨ ਲੱਗਿਆ।
ਲੱਗਦਾ ਇਦਾਂ ਕੁੱਟਣਾ ਚਾਹੀਦਾ ਬੰਦਿਆਂ ਨੂੰ ਜਿਹੜੇ ਨਸ਼ਾ ਕਰਦੇ ਆ, ਜਿਹੜੇ ਗਲਤ ਕੰਮ ਕਰਦੇ ਆ ਸਮਾਜ 'ਚ?
ਹਾਂ।
ਸਬਕ ਸਿਖਾਉਣਾ ਚਾਹੀਦਾ।
ਹਾਂ, ਸਿਖਾਉਣਾ ਚਾਹੀਦਾ।
ਕੀ ਨਾਮ ਹੈ ਤੁਹਾਡਾ?
ਜਸਨੂਰ ਸਿੰਘ।
ਬਿਲਕੁਲ ਵੀ ਜਸਨੂਰ ਸਿੰਘ ਨੇ ਵੀ ਆਪਣੀ ਬਾਕਮਾਲ ਆਵਾਜ਼ ਦੇ ਵਿੱਚ ਦੱਸ ਦਿੱਤਾ ਕਿ ਵੀ ਡਾਕੂਆਂ ਦਾ ਮੁੰਡਾ 3 ਮੂਵੀ ਕਿਵੇਂ ਦੀ ਹੈ। ਸੋ ਤੁਸੀਂ ਵੀ ਜਲਦੀ ਜਲਦੀ ਦੇਖੋ, ਲੁਧਿਆਣਾ ਦੇ ਵਿੱਚ ਵੀ ਤਾਂ ਹਰ ਕਿਸੇ ਨੇ ਇਹ ਮੂਵੀ ਦੇਖ ਲਈ ਹੈ ਤੇ ਲੋਕ ਲਗਾਤਾਰ ਨਿਕਲ ਕੇ ਪੂਰੇ ਆਪਣੇ ਰਿਵਿਊ ਦੇ ਰਹੇ ਆ। ਅਗਰ ਤੁਹਾਨੂੰ ਵੀ ਦੇਵ ਕਰੋੜ ਪਸੰਦ ਨੇ, ਉਹਨਾਂ ਦੀ ਮੂਵੀ ਦਾ ਤੁਸੀਂ ਵੇਟ ਕਰ ਰਹੇ ਸੀ, ਤਾਂ ਜਲਦੀ ਜਲਦੀ ਸਿਨੇਮਾ ਦੇ ਵਿੱਚ ਜਾਓ ਤੇ ਇਸ ਮੂਵੀ ਦਾ ਆਨੰਦ ਲਓ।